ਮਤੀ 23 ਅੱਜ 24 ਇੱਕ ਜਿਹੜੀ ਐਪਲੀਕੈਂਟ ਹੈ ਰਾਕਾ ਮਸੀ ਪਤਨੀ ਮੰਗਾ ਮਸੀ ਉਹਨਾਂ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ ਜੋ ਕਿ ਬਿਮਾਰ ਸੀਗਾ ਜਿਸ ਦਾ ਨਾਮ ਸੰਮਲ ਮਸੀ ਉਮਰ 20 ਸਾਲ ਹੈ ਉਹ ਬਿਮਾਰ ਸੀਗਾ ਉਹਨੂੰ ਉਹਦੀ ਸਿਹਤ ਦੇ ਵਾਸਤੇ ਉਹਨਾਂ ਨੇ ਪਾਦਰੀ ਜੋ ਜੋ ਸੀ ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ ਜਨਾਦਾਨਾਮ ਜੈਕਬ ਮਸੀ ਅਤੇ ਬਲਜੀਤ ਸਿੰਘ ਹੈ ਤੇ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ ਜਿਸ ਤੋਂ ਬਾਅਦ ਉਸ ਬੱਚੇ ਦੀ ਡੀਆ ਡੈਥ ਹੋ ਗਈ ਸੀ ਤੋਂ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ ਇਸ ਸਾਰੇ ਵਾਕਿਆ ਦੀ ਇਨਫਾਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ داریਵਾਲ ਪੁਲਿਸ ਨੇ ਬੜੀ ਫੁਰਤੀ ਦਿਖਾਉਂਦੇ ਹੋਏ ਜਿਹੜੇ ਪਹਿਲਾਂ ਇੱਕ ਐਫਆਈਰ ਰਜਿਸਟਰ ਕੀਤੀ ਹੈ ਐਫਆਈਰ ਨੰਬਰ 88 ਮਿਤੀ 23 8 24 ਔਰ ਉਸ ਤੋਂ ਬਾਅਦ ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕੇ ਜੋ ਡਿਸਟ੍ਰਿਕਟ ਮੈਜਿਸਟਰੇਟ ਹੈ ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਬੋਡੀ ਦਾ ਐਗਜ਼ਾਮਿਨਸ਼ਨ ਕੀਤਾ ਗਿਆ ਬੋਡੀ ਨੂੰ ਪੋਸਟਮਾਰਟਮ ਸਿਵਲ ਹਸਪੀਟਲ ਲੈ ਜਾ ਕੇ ਉਹਦਾ ਐਸ ਪਰ ਪ੍ਰੋਸੀਜਰ ਜੋ ਲਾ ਪ੍ਰੋਸੀਜਰ ਹੈ ਪੋਸਟਮਾਰਟਮ ਕੀਤਾ ਗਿਆ ਔਰ ਸਾਥੀ ਜੋ ਅਕਿਊਜ਼ ਹੈਗੇ ਜਕਮਸੀ ਬਲਜੀਤ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਸਾਥੀ ਸੀਗੇ ਉਹਨਾਂ ਨੂੰ ਵੀ ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੇਡ ਵੀ ਕੀਤੀ ਜਾ ਰਹੀ ਹੈ। ਅ ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥਰੂ ਕਰਾਇਆ ਗਿਆ ਹੈ ਜਿਸ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ। ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ। ਜੋ ਰੀਫਰਲ ਬਾਡੀ ਦੀ ਉਸ ਤੋਂ ਆਰਗਨਸ ਜਿਹੜੇ ਵਿਕਟਮ ਹੈ ਉਹਨਾਂ ਦੇ ਜਿਹੜੇ ਕੰਪਲੇਨੈਂਟ ਹੈ ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ ਸੋ ਹਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਉਗੀ ਤਾਂ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕੌਜ਼ ਆਫ ਡੈਥ ਤੇ ਬਾਕੀ ਵੀ ਕਿਹੜੀ-ਕਿਹੜੀ ਇੰਜਰੀਸ ਉਹਨੂੰ ਲੱਗੀਆਂ ਇਹ ਕਹਿੰਦਾ ਵੀ ਕੋਈ ਸਾਹਮਣੇ ਹੈ ਕਿ ਇਹ ਇਨਸੀਡੈਂਟ ਹੈ ਐਸਾ ਇਨਸੀਡੈਂਟ ਕੋਈ ਪਹਿਲਾਂ ਵੀ ਹੋਇਆ ਹੋਇਆ ਹੈ ਇਸ ਪਿਊਬਲਿਕ ਵੱਲੋਂ

ਇਹ ਲੋਕਾਂ ਦੇ ਸਬੰਧਿਤ ਕਰਨੇ ਆ। ਇਹ ਅਰਾਊਂਡ 8-10 ਲੋਕ ਇਹਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਆ ਬਾਈ ਨੇਮ ਹੈ ਜਿਨ੍ਹਾਂ ਨੂੰ ਪਛਾਣਦੇ ਵੀ ਆ ਜਿਨ੍ਹਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਬਾਕੀਆਂ ਦੀ ਹਲੇ ਬਾਹਰ ਜਾ ਗਏ। ਸਹੀ ਗੱਲ ਸਾਨੂੰ ਇਹ ਦੱਸਿਓ ਆਪ ਕੇਨਰ ਡਾਕਟਰ ਸਕੂਲ ਵੀ ਲੈ ਗਿਆ ਹਸਪਤਲ ਅੰਦਰ ਕੀ ਹੋਇਆ। ਹਾਂਜੀ ਇਹ ਉਹ ਡੂਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀ ਹੈ। ਇਹਨਾਂ ਨੇ ਲਿਜਾਣ ਦੇ ਉੱਤੇ ਡਾਕਟਰ ਦੇ ਕੋਲ ਲੈ ਗਏ ਲੇਕਿਨ ਉਹ ਵਾਪਸ ਵੀ ਫਿਰ ਜੋ ਹੈ ਬੋਡੀ ਨੂੰ ਵਾਪਸ ਉਹਦੇ ਘਰੇ ਛੱਡਤਾ ਸੀ। ਜਦੋਂ ਨਾਲ ਲੱਗਿਆ ਕਿ ਹੁਣ ਨਹੀਂ ਬਚਿਆ ਸਰ ਕੋਈ ਆਈਡੀਆ ਲੱਗ ਸਕਿਆ ਕਿ ਟੋਟਲੀ ਕਿੰਨੇ ਜਾਣੇ ਨੇ ਇਸ ਦਾ ਬਿਲਕੁਲ ਜਾਨ ਦਿੱਤਾ ਹੈ ਇਹ ਐਕਚੁਅਲੀ ਜੋ ਵਿਕਟਮ ਹੈ ਉਹਨਾਂ ਦਾ ਤੋਂ ਇਹ ਹੈ ਨਾ ਕਿ ਇਹਨਾਂ ਤੋਂ ਅਲਾਵਾ ਵੀ 8 ਦੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਜਾਂ ਮਾਰ ਪਟਾਈ ਕੀਤੀ ਸੀ ਪਰ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਕਲੀਅਰ ਹੋ ਜਾਊਗੀ ਜਦੋਂ ਇਹਨਾਂ ਦਾ ਪਬਲਿਕ ਰਿਮਾਨ ਜਿਹੜਾ ਹੈ ਉਹ ਉਸ ਤੋਂ ਵੀ ਪਤਾ ਚੱਲ ਜਾਊਗਾ ਤੇ ਟੈਕਨੀਕਲ ਐਵੀਡੈਂਸ ਵੀ ਸਾਨੂੰ ਕਲੀਅਰ ਹੋ ਜਾਊਗਾ ਅੱਜਕਾ ਮਸੀ ਤੋਂ ਇਲਾਵਾ ਵਰਜੀਤ ਸਿੰਘ ਉਰਫ सोनू ਦਾ ਵਿੱਚ ਕੀ ਇਹਦੇ ਰੋਲ ਹੈ ਦੋਨਾਂ ਤੋਂ ਇਹੀ ਰੋਲ ਜਿਹੜਾ ਇਹੀ ਹੈ ਕਿ ਇਹਨਾਂ ਨੇ ਇਹਨਾਂ ਨੂੰ ਬੰਦ ਕੇ ਨੰਦ ਜਿੱਦੀ ਕੁਟਮਾਰ ਕਿਤੀ ਸੀ ਇਹਹੀ ਰੋਲ ਹੈ ਮਿਤੀ 23 8 24 ਇੱਕ ਜਿਹੜੀ ਐਪਲੀਕੈਂਟ ਹੈ ਰਾਖਾ ਮਸੀ ਪਤਨੀ ਮੰਗਾ ਮਸੀ ਉਹਨਾਂ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ ਜੋ ਕਿ ਬਿਮਾਰ ਸੀਗਾ ਜਿਸ ਦਾ ਨਾਮ ਸਾਮੂਲ ਮਸੀ ਉਮਰ 30 ਸਾਲ ਹੈ ਉਹ ਬਿਮਾਰ ਸੀਗਾ ਉਹਨੂੰ ਉਹਦੀ ਸਿਹਤ ਦੇ ਵਾਸਤੇ ਉਹਨਾਂ ਨੇ ਪਾਦਰੀ ਜੀ ਜੋ ਸੀ ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ ਜਿਹਨਾਂ ਦਾ ਨਾਮ ਜੈਕਬ ਮਸੀ ਅਤੇ ਬਲਜੀਤ ਸਿੰਘ ਹੈ ਅ ਤੇ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉਹ ਉੱਤੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਦੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ ਜਿਸ ਤੋਂ ਬਾਅਦ ਉਸ ਬੱਚੇ ਦੀ ਜਿਹੜੀ ਡੈਥ ਹੋ ਗਈ ਸੀ ਉਹ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ ਇਸ ਸਾਰੇ ਵਾਕਿਆ ਦੀ ਇਨਫਾਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ داریਵਾਲ ਪੁਲਿਸ ਨੇ ਬੜੀ ਫੁਰਤੀ ਦਿਖਾਉਂਦੇ ਹੋਏ ਜਿਹੜੇ ਪਹਿਲਾ ਇੱਕ ਐਫ ਆਈਰ ਰਜਿਸਟਰ ਕੀਤੀ ਹੈ ਐਫ ਆਈਰ ਨੰਬਰ 88/23824 ਔਰ ਉਸ ਤੋਂ ਬਾਅਦ ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕੇ ਜੋ ਡਿਸਟ੍ਰਿਕਟ ਮੈਜਿਸਟਰੇਟ ਹੈ ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ਾਮੀਸ਼ਨ ਕੀਤਾ ਗਿਆ ਬਾਡੀ ਨੂੰ ਪੋਸਟਮਾਰਟਮ ਸੈਵਲ ਹਸਪੀਟਲ ਲੈ ਜਾ ਕੇ ਉਹਦਾ ਐਸ ਪਰ ਪ੍ਰੋਸੀਜਰ ਜੋ ਲਾ ਪਰ ਪ੍ਰੋਸੀਜਰ ਆ ਪੋਸਟਮਾਰਟਮ ਕੀਤਾ ਗਿਆ ਔਰ ਸਾਥੀ ਜੋ ਅਕਿਊਜ਼ਡ ਹੈਗੇ ਜੈਕਮਸੀ ਬਲਜੀਤ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਸਾਥੀ ਸੀਗੇ ਉਹਨਾਂ ਨੂੰ ਵੀ ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੇਟਰੀ ਕੀਤਾ ਜਾ ਰਿਹਾ ਹੈ ਸਰ ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥਰੂ ਕਰਾਇਆ ਗਿਆ ਹੈ ਜਿਸ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ ਤੋਂ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ ਜੋ ਰਿਫਰਲ ਬੋਡੀ ਦੀ ਉਸ ਤੋਂ ਅਰਕਲਸ ਜਿਹੜੇ ਵਿਕਟਮ ਹੈ ਉਹਨਾਂ ਦੇ ਜਿਹੜੇ ਕੰਪਲੇਨੈਂਟ ਹੈ ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ ਸੋ ਹਲੇ ਪੋਸਟ ਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਉਗੀ ਤਾਂ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕੌਜ਼ ਆਫ ਡੈਥ ਤੇ ਬਾਕੀ ਵੀ ਕਿਹੜੀ ਕਿਹੜੀ ਇੰਜਰੀਜ਼ ਉਹਨੂੰ ਲੱਗੀਆਂ ਇਹਨਾਂ ਦਾ ਵੀ ਕੋਈ ਸਾਹਮਣੇ ਆਇਆ ਕਿ ਇਹ ਇਨਸੀਡੈਂਟ ਐਸਾ ਇਨਸੀਡੈਂਟ ਕੋਈ ਪਹਿਲਾਂ ਵੀ ਹੋਇਆ ਹੋਵੇ ਇਸ ਵਿਸ਼ੇ ਵੱਲੋਂ

ਇਹ ਉਹਨਾਂ ਦੇ ਪਰਚੇ ਦੰਗੇ ਜੀ ਅਰੇ ਅਰਾਊਂਡ ਅੱਡਰ ਸਲੋਗ ਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਹਨ ਬਾਈ ਨੇਮ ਹਨ ਜਿਨਾਂ ਨੂੰ ਪਛਾਣਦੇ ਵੀ ਹਨ ਇਹਨਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਬਾਕੀਆਂ ਦੀ ਹਲੇ ਬਾਹਲ ਜਾ ਗਿਆ ਸਰ ਜੀ ਗੱਲ ਸਾਨੂੰ ਇਹ ਨਹੀਂ ਸੀ ਆਪ ਕੇ ਨਾਲ ਡਾਕਟਰ ਸਕੂਲ ਵੀ ਲੱਗ ਗਿਆ ਹਸਪਤਲਾਂ ਤੇ ਹਾਂਜੀ ਇਹ ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀ ਹੈ ਇਹਨਾਂ ਨੇ ਲਿਜਾਣ ਦੇ ਉੱਤੇ ਡਾਕਟਰ ਦੇ ਕੋਲ ਲਿਗਾ ਲੇਕਿਨ ਉਹ ਵਾਪਸ ਵੀ ਫਿਰ ਜੋ ਹੈ ਬੋਡੀ ਨੂੰ ਵਾਪਸ ਲਿਓਦੇ ਫਿਰੇ ਚੜਤਾ ਸੀ ਤਦੋਂ ਨਾ ਲੱਗਿਆ ਕਿ ਹੁਣ ਨਹੀਂ ਬਚਿਆ ਸਰ ਕੋਈ ਆਈਡੀਆ ਲੱਗ ਸਕਿਆ ਕਿ ਟੋਟਲੀ ਕਿੰਨੇ ਜਾਣੇ ਨੇ ਇਸ ਦਾ ਕੋਈ ਅਨੁਮਾਨ ਨਹੀਂ ਲਾਉਂ ਦਿੱਤਾ ਗਿਆ ਇਹ ਐਕਚੁਅਲੀ ਜੋ ਵਿਕਟਮ ਹੈ ਉਹਨਾਂ ਦਾ ਤੋਂ ਇੱਕ ਹੈ ਨਾ ਕਿ ਇਹਨਾਂ ਤੋਂ ਇਲਾਵਾ ਵੀ 8 ਦੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਹੈ ਜਾਂ ਮਾਰਕੋਟਾਈ ਕੀਤੀ ਸੀ ਪਰ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਹੋਰ ਕਲੀਅਰ ਹੋ ਜਾਊਗੀ ਜਦੋਂ ਇਹਨਾਂ ਦਾ ਪੁਲਿਸ ਰਿਪੋਰਟ ਜਿਹੜਾ ਹੈ ਉਸ ਤੋਂ ਵੀ ਪਤਾ ਚੱਲ ਜਾਊਗਾ ਤੇ ਟੈਕਨੀਕਲ ਐਵੀਡੈਂਸ ਤੋਂ ਵੀ ਸਾਨੂੰ ਕਲੀਅਰ ਹੋ ਜਾਊਗਾ ਅਤੇ ਜੈਕਮੂਸੀ ਤੋਂ ਇਲਾਵਾ ਬਲਜੀਤ ਸਿੰਘ ਉਰਫ सोनू ਦਾ ਵਿੱਚ ਕੀ ਇਹ ਰੋਲ ਹੈ ਦੋਨਾਂ ਤੋਂ ਇਹੀ ਰੋਲ ਜਿਹੜਾ ਇਹੀ ਹੈ ਕਿ ਇਹਨਾਂ ਨੇ ਇਹਨਾਂ ਨੂੰ ਬੰਦ ਕੇ ਇਹਨਾਂ ਤੇ ਦਿੱਤੀ ਕੁਤਮਾਰ ਕੀਤੀ ਸੀ ਇਹਹੀ ਰੋਲ ਹੈ